ਜੀ, ਅੱਜ ਤੁਸੀਂ ਉਚੇਚੇ ਤੌਰ ਤੇ ਮਲੇਰਕੋਟਲਾ ਪਹੁੰਚੇ ਹੋ।
ਜੀ, ਅੱਜ ਮਲੇਰਕੋਟਲਾ ਦੇ ਪੱਤਰਕਾਰਾਂ ਦਾ ਇਕੱਠ ਹੋਇਆ, ਮੀਟਿੰਗ ਸੀਗੀ ਔਰ ਮੇਰੀ ਤੇ ਭੂਸ਼ਣ ਸੂਦ ਜੀ ਦੀ ਜਿਹੜੀ ਡਿਊਟੀ ਲੱਗੀ ਹੋਈ ਸੀਗੀ। ਕਾਫੀ ਲੰਮੇ ਸਮੇਂ ਤੋਂ ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਕਿ ਮਲੇਰਕੋਟਲਾ ਦੇ ਵਿੱਚ ਜਿਹੜੀ ਹੈ ਪੰਜਾਬ ਐਂਡ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੀ ਜਿਹੜੀ ਇਕਾਈ ਹੈ, ਇੱਥੇ ਵੀ ਬਣਾਈ ਜਾ ਸਕੇ, ਗਠਿਤ ਕੀਤੀ ਜਾ ਸਕੇ। ਅੱਜ ਜਿਹੜਾ ਉਹਦਾ ਗਠਨ ਹੋ ਗਿਆ ਜੀ, ਅੱਜ ਬਣਾ ਦਿੱਤੀ ਗਈ ਹੈ ਇੱਥੇ ਜਿਹੜੀ ਇਕਾਈ ਹੈਗੀ ਹੈ ਔਰ ਸਾਨੂੰ ਖੁਸ਼ੀ ਹੈ। ਔਰ ਖਾਸ ਕਰਕੇ ਪੂਰੀ ਦੀ ਪੂਰੀ ਇਕਾਈ ਉਹ ਨਹੀਂ ਬਣੀ, ਨਾਲ ਹੀ ਜੇ ਗੱਲ ਕੀਤੀ ਜਾਏ ਤਾਂ 25 ਮੈਂਬਰ ਹੋ ਗਏ ਨੇ, ਜਿਹੜੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ। ਔਰ ਜਿੱਥੋਂ ਤੱਕ ਜਥੇਬੰਦੀ ਦੀ ਗੱਲ ਹੈ, ਜਥੇਬੰਦਕ ਹੋਣ ਦੀ ਪੱਤਰਕਾਰਾਂ ਨੂੰ ਬਿਲਕੁਲ ਜ਼ਰੂਰਤ ਹੈਗੀ ਹੈ, ਕਿਉਂਕਿ ਅੱਜ ਦੇ ਮਾਹੌਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਆਪਾਂ ਦੇਖ ਰਹੇ ਹਾਂ ਕਿ ਦੇਸ਼ ਦੇ ਵਿੱਚ ਕਿਸ ਤਰੀਕੇ ਦੀਆਂ ਘਟਨਾਵਾਂ ਜਿਹੜੀਆਂ ਲਗਾਤਾਰ ਵਾਪਰ ਰਹੀਆਂ ਨੇ ਔਰ ਖਾਸ ਕਰਕੇ ਪੱਤਰਕਾਰਾਂ ਤੇ ਲਗਾਤਾਰ ਹਮਲੇ ਹੋ ਰਹੇ ਨੇ ਜਾਂ ਹੋਰ ਵੀ ਕਈ ਆਪਣੀਆਂ ਜਿਹੜੀਆਂ ਪੱਤਰਕਾਰਤਾ ਦੇ ਵਿੱਚ ਜਿਹੜੇ ਲੋਕ ਨੇ, ਉਹਨਾਂ ਦੀਆਂ ਕਈਆਂ ਦੀਆਂ ਕਾਰਡ ਬਣਾਉਣ ਦੀ ਜਿੱਦਾਂ ਹੁੰਦੀ ਹੈ, ਖਾਸ ਕਰਕੇ ਪੀਲੇ ਕਾਰਡ ਜਿਹੜੇ ਬਣਨੇ ਹੁੰਦੇ ਆ, ਯੈਲੋ ਕਾਰਡ ਐਕਰੀਡੇਸ਼ਨ ਦੇ ਹੋ ਗਏ ਜਾਂ ਫਿਰ ਟੋਲ ਦੀਆਂ ਸਮੱਸਿਆਵਾਂ ਨੇ ਜਾਂ ਹੋਰ ਕਈ ਸਿਹਤ ਬੀਮਾ ਦੀਆਂ ਸਮੱਸਿਆਵਾਂ ਜਿਹੜੀ ਗੱਲਬਾਤ ਹੈਗੀ ਹੈ, ਕਈ ਤਰ੍ਹਾਂ ਦੇ ਜਿਹੜੇ ਪ੍ਰੋਬਲਮਸ ਨੇ ਜਿਹੜੇ ਕਿ ਜ਼ਰੂਰੀ ਨੇ ਖਾਸ ਕਰਕੇ ਪੱਤਰਕਾਰਾਂ ਦੇ ਲਈ, ਤੇ ਉਹਨਾਂ ਸਭ ਦੇ ਲਈ ਜਦੋਜਹਿਦ ਕਰਨ ਲਈ ਇਕਜੁੱਟ ਹੋਣਾ ਬਹੁਤ ਜ਼ਰੂਰੀ ਹੈ। ਬਹੁਤ ਜ਼ਰੂਰੀ ਹੈ ਕਿ ਅਸੀਂ ਏਕਾ ਬਣਾ ਕੇ ਰੱਖੀਏ। ਔਰ ਮੈਨੂੰ ਅੱਜ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਕਿ ਜਿਹੜੀ PCJU ਦੀ ਮਲੇਰਕੋਟਲਾ ਦੇ ਵਿੱਚ ਵੀ ਹੁਣ ਇਕਾਈ ਜਿਹੜੀ ਹੈ ਉਹ ਕੰਮ ਕਰੇਗੀ। ਇੱਥੇ ਜਿਹੜੇ ਉਹ ਇਕੱਠੇ ਹੋਣਗੇ ਤੇ ਆਪਾਂ ਇੱਕ ਦੂਸਰੇ ਨਾਲ ਦੁੱਖ ਸੁੱਖ ਕਰਾਂਗੇ। ਧੰਨਵਾਦ ਜੀ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਮਲੇਰਕੋਟਲਾ ਇਕਾਈ ਦਾ ਗਠਨ ਕੀਤਾ ਔਰ ਕਿਹੜੇ ਕਿਹੜੇ ਜਿਹੜੇ ਹੈਗੇ ਨੇ ਇੱਥੇ ਚੁਣੇ ਨੇ ਮੁੱਖ ਅਹੁਦੇਦਾਰ?
ਅੱਜ ਪੰਜਾਬ ਤੇ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੀ ਜ਼ਿਲ੍ਹਾ ਮਲੇਰਕੋਟਲਾ ਦੀ ਇਲੈਕਸ਼ਨ ਕਰਾਈ ਗਈ ਹੈ ਜੀ, ਜਿਹੜੀ ਬੜੀ ਖੁਸ਼ੀ ਆ, ਜਿਸ 'ਚ ਮਲੇਰਕੋਟਲਾ, ਅਮਰਗੜ੍ਹ, ਮੰਡੀ ਅਹਿਮਦਗੜ੍ਹ ਤੇ ਹੋਰ ਸਾਰੇ ਜ਼ਿਲ੍ਹੇ ਦੇ ਵੱਖ-ਵੱਖ ਸਟੇਸ਼ਨਾਂ ਤੇ ਤਕਰੀਬਨ ਸਾਰੇ ਹੀ ਅਖਬਾਰਾਂ ਦੇ ਪੱਤਰਕਾਰ ਸ਼ਾਮਲ ਹੋਏ ਨੇ ਤੇ 25 ਤੋਂ ਵੱਧ ਪੱਤਰਕਾਰ ਨੇ ਜਿਹੜੇ ਇਹਦੇ ਮੈਂਬਰ ਬਣੇ ਨੇ, ਜਿਸ 'ਚ ਸਾਡੇ ਮਲੇਰਕੋਟਲੇ ਤੋਂ ਰਾਣੂ ਜੀ ਨੇ ਜਿਹੜੇ, ਉਹਨਾਂ ਨੂੰ ਹੁਸ਼ਿਆਰ ਸਿੰਘ ਰਾਣੂ ਜੀ, ਉਹ ਪ੍ਰਧਾਨ ਬਣੇ ਨੇ, ਜੈਦਕਾ ਜੀ ਸਰਪ੍ਰਸਤ ਨੇ ਤੇ ਮੰਡੀ ਅਹਿਮਦਗੜ੍ਹ ਤੋਂ ਸ਼ਰਮਾ ਜੀ, ਉਹ ਸਰਪ੍ਰਸਤ ਬਣਾਏ ਨੇ, ਲੀਡਰ ਮੁੰਡੇ ਨੇ ਰਿਪੋਰਟਰ ਸਾਡੇ। ਤੇ ਇਸੇ ਤਰ੍ਹਾਂ ਬਾਕੀ ਜਿਹੜੀ ਟੀਮ ਆ, ਸਾਰੇ ਸਾਰੇ ਪੱਤਰਕਾਰਾਂ ਦੀ ਸਹਿਮਤੀ ਦੇ ਨਾਲ ਸਾਰੀ ਜਿਹੜੀ ਹੈਗੀ ਅੱਜ ਇਲੈਕਸ਼ਨ ਕਰਾਈ ਗਈ ਆ। ਤੇ ਮੈਨੂੰ ਆਸ ਕਰਦਾ ਮੈਂ ਵੀ ਇਹ ਯੂਨਿਟ ਆ ਜਿਹੜਾ ਬਹੁਤ ਮਜ਼ਬੂਤੀ ਦੇ ਨਾਲ ਕੰਮ ਕਰੂਗਾ ਤੇ ਜਿਹੜੇ ਹੋਰ ਕੁਝ ਸਾਡੇ ਪੱਤਰਕਾਰ ਸਾਥੀ ਸਾਡੀ ਜਥੇਬੰਦੀ ਦੇ ਵਿੱਚ ਅੱਜ ਮੈਂਬਰਸ਼ਿਪ ਤੋਂ ਵੀ ਰਹਿ ਗਏ, ਇਹ ਉਹਨਾਂ ਨਾਲ ਵੀ ਤਾਲਮੇਲ ਕਰਕੇ ਉਹਨਾਂ ਨੂੰ ਵੀ ਮੈਂਬਰ ਬਣਾਉਣਗੇ। ਇਹ ਤਾਂ ਹੀ ਸੰਭਵ ਹੋਊਗਾ, ਪੱਤਰਕਾਰਾਂ ਦੀਆਂ ਸਮੱਸਿਆਵਾਂ ਤਾਂ ਹੀ ਹੱਲ ਹੋਣਗੀਆਂ ਜੇ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਵਾਂਗੇ। ਜਿਹੜੀ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਆ, ਪੰਜਾਬ ਦੀ ਸਭ ਤੋਂ ਵੱਡੀ ਪੱਤਰਕਾਰਾਂ ਦੀ ਜਥੇਬੰਦੀ ਆ।
ਜਿਹੜੀ ਲਗਾਤਾਰ ਸੰਘਰਸ਼ ਕਰ ਰਹੀ ਆ, ਲੇਕਿਨ ਕੁਝ ਜਥੇਬੰਦੀਆਂ ਨਾਂ ਦੇ ਵਿੱਚ ਕੰਮ ਕਰਦੀਆਂ ਨੇ, ਇਹ ਅਮਲੀ ਰੂਪ ਦੇ ਵਿੱਚ ਟਾਈਮ ਟੂ ਟਾਈਮ ਐਕਸ਼ਨ ਦਿੰਦੀ ਆ ਹਰ ਗੱਲ ਦੇ ਉੱਤੇ। ਜਿੱਥੇ ਵੀ ਪੱਤਰਕਾਰਾਂ ਦੀਆਂ ਸਮੱਸਿਆਵਾਂ ਨੇ, ਉੱਥੇ ਪੱਤਰਕਾਰਾਂ ਦੇ ਨਾਲ ਬਾਂਹ ਦੇ ਨਾਲ ਬਾਂਹ ਡਾਹ ਕੇ ਖੜਦੀ ਆ। ਇਸ ਕਰਕੇ ਮੇਰੀ ਬੇਨਤੀ ਆ ਵੀ ਜਿਹੜੇ ਬਾਕੀ ਪੱਤਰਕਾਰ ਭਰਾ ਵੀ ਨੇ, ਉਹ ਵੀ ਇਸ ਜਥੇਬੰਦੀ ਦੇ ਵਿੱਚ ਸ਼ਾਮਲ ਹੋਣ ਤੇ ਜਿਹੜੇ ਨਵੇਂ ਚੁਣੇ ਅਹੁਦੇਦਾਰ ਨੇ, ਇਹਨਾਂ ਨੂੰ ਬੇਨਤੀ ਕਰਦਾ ਉਹਨਾਂ ਨੂੰ ਜੇ ਕੋਈ ਵਧੀਆ ਕਿਸੇ ਅਹੁਦੇ ਦੇ ਵਿੱਚ ਕੋਈ ਕੰਮ ਕਰਨਾ ਚਾਹੁੰਦਾ, ਉਹਨੂੰ ਉਹ ਜਥੇਬੰਦੀ ਦੇ ਵਿੱਚ ਉਹ ਸਥਾਨ ਵੀ ਦੇਣ। ਧੰਨਵਾਦ।
ਸਰ, ਇਸ ਤੋਂ ਇਲਾਵਾ ਜਿਹੜਾ ਹੈਗਾ ਹੋਰ ਕਿਹੜੇ ਕਿਹੜੇ ਕੰਮ ਨੇ ਜਿਹੜੀ ਜਥੇਬੰਦੀ ਕਰ ਰਹੀ ਹੈ ਔਰ ਕੀ ਟੀਚਾ ਹੈਗਾ, ਅਗਲਾ ਕੀ ਕੀ ਕਰਿਆ ਜਾਵੇ?
ਦੇਖੋ, ਸਾਡੀ ਜਿਹੜੀ ਜਥੇਬੰਦੀ ਆ, ਇਹਨੇ ਪਹਿਲਾਂ ਸਰਦਾਰ ਬਾਦਲ ਸਾਹਿਬ ਦੇ ਟਾਈਮ ਦੇ ਵਿੱਚ ਵੀ ਮੁਫਤ ਬੱਸ ਸਫ਼ਰ ਦੀ ਸਹੂਲਤ ਕਰਾਈ ਸੀ। ਅੱਜ ਸਾਡੀ ਜਿਹੜੀ ਸਭ ਤੋਂ ਵੱਡੀ ਡਿਮਾਂਡ ਆ ਵੀ ਜਿਸ ਤਰ੍ਹਾਂ ਜਿਹੜੇ ਮਾਨਤਾ ਪ੍ਰਾਪਤ ਪੱਤਰਕਾਰਾਂ ਨੂੰ ਸਹੂਲਤ ਦਿੱਤੀ ਆ 60 ਸਾਲ ਦੀ ਉਮਰ ਤੋਂ, ਵੀ ਉਹਨਾਂ ਨੂੰ 12,000 ਰੁਪਈਆ ਪੈਨਸ਼ਨ ਸਕੀਮ ਦਿੱਤੀ ਆ ਗਵਰਨਮੈਂਟ ਨੇ, ਇਸੇ ਤਰ੍ਹਾਂ ਜਿਹੜੇ ਪੀਲਾ ਕਾਰਡ ਧਾਰਕ ਨੇ, ਜਿਨ੍ਹਾਂ ਦੀ ਵੀ 60 ਸਾਲ ਤੋਂ ਉੱਪਰ ਉਮਰ ਹੋ ਜਾਂਦੀ ਆ, ਉਹਨਾਂ ਨੂੰ ਵੈਟਰਨ ਦੀ ਸਹੂਲਤ ਦੇ ਕੇ ਉਹਨਾਂ ਨੂੰ 12,000 ਰੁਪਈਆ ਪੈਨਸ਼ਨ ਦੀ ਸਕੀਮ ਦਿੱਤੀ ਜਾਵੇ। ਹਾਊਸ ਦੀ, ਮਕਾਨਾਂ ਦੀ ਜਿਹੜੀ ਜ਼ਿਲ੍ਹਾ ਪੱਧਰ ਦੇ ਉੱਤੇ ਰਿਆਇਤ ਦਿੱਤੀ ਜਾਵੇ, ਜਿਸ ਤਰ੍ਹਾਂ ਚੰਡੀਗੜ੍ਹ ਪੈਟਰਨ ਦੇ ਉੱਤੇ ਮਿਲਦੀ ਆ, ਉਸੇ ਤਰ੍ਹਾਂ ਜਿਹੜੀ ਇਸ਼ਤਿਹਾਰ ਨੇ ਜਿਹੜੇ ਲੋਕ ਸੰਪਰਕ ਡਿਪਾਰਟਮੈਂਟ ਦੇ ਜਿਸ ਤਰ੍ਹਾਂ ਅੱਗੇ ਮਿਲਦੇ ਸੀ, ਜਿਸ ਤਰ੍ਹਾਂ ਮਾਰਕੀਟ ਕਮੇਟੀਆਂ ਦੇ, ਮਿਊਨਿਸਪਲ ਕਮੇਟੀਆਂ ਦੇ ਇਸ਼ਤਿਹਾਰ ਸੀ, ਉਹ ਫੀਲਡ ਦੇ ਪੱਤਰਕਾਰਾਂ ਨੂੰ ਮਿਲਦੇ ਸੀ। ਇਹਨਾਂ ਨੇ ਸਰਕਾਰਾਂ ਨੇ ਸਾਰੇ ਉਹ ਜਾ ਕੇ ਚੰਡੀਗੜ੍ਹ ਲੋਕ ਸੰਪਰਕ ਵਿਭਾਗ ਨੂੰ ਦਿੱਤੇ। ਅਖਬਾਰਾਂ ਨੂੰ ਤਾਂ ਜ਼ਰੂਰ ਮਿਲਦੇ ਨੇ, ਲੇਕਿਨ ਫੀਲਡ ਦੇ ਜ਼ਿਲ੍ਹੇ ਦੇ ਪੱਤਰਕਾਰਾਂ ਨਾਲ ਬਹੁਤ ਵੱਡੀ ਇਨਸਾਫੀ, ਬੇਇਨਸਾਫੀ ਆ। ਉਹਦੇ ਖਿਲਾਫ ਅਸੀਂ ਲਗਾਤਾਰ ਜਿਹੜੀ ਹੈਗੀ ਜਦੋਜਹਿਦ ਕਰਦੇ ਆ ਰਹੇ ਹਾਂ। ਇਸੇ ਤਰ੍ਹਾਂ ਜਿਹੜੀਆਂ ਹੋਰ ਪੱਤਰਕਾਰਾਂ ਦੀਆਂ ਸਮੱਸਿਆਵਾਂ ਨੇ, ਜਿਸ ਤਰ੍ਹਾਂ ਹੁਣ ਪਿੱਛੇ ਜੇ ਸੀ ਵੀ ਪੱਤਰਕਾਰਾਂ ਦੇ ਪੁਲਿਸ ਕੇਸ ਦਰਜ ਹੋ ਜਾਂਦੇ ਨੇ, ਉਹਦੇ ਬਾਰੇ ਸਾਰੇ ਪੰਜਾਬ ਦੇ ਵਿੱਚ ਅਸੀਂ ਮੰਗ ਪੱਤਰ ਦਿੱਤੇ, ਉਹਨਾਂ ਤੇ ਸਾਡੀ ਕਾਰਵਾਈ ਵੀ ਹੋਈ ਆ। ਜ਼ਿਲ੍ਹੇ ਦੇ ਐਸਐਸਪੀਆਂ ਨੇ ਸਾਨੂੰ ਬੁਲਾ ਕੇ ਸਾਡੇ ਵਿਚਾਰ ਲਏ ਨੇ ਵੀ ਕਿਵੇਂ ਇਹਨਾਂ ਨੂੰ ਦੂਰ ਕੀਤਾ ਜਾ ਸਕਦਾ, ਉਹ ਵੀ ਅਸੀਂ ਆਪਣੇ ਸੁਝਾਅ ਦਿੱਤੇ ਨੇ। ਇਹ ਤਾਂ ਹੀ ਸੰਭਵ ਹੋਊਗਾ ਜੇ ਆਪਾਂ ਸਾਰਿਆਂ ਦਾ ਏਕਾ ਹੋਊਗਾ ਤੇ ਸਾਰੇ ਜਿੱਥੇ ਮੈਂ ਮਲੇਰਕੋਟਲਾ ਨਹੀਂ, ਬਾਕੀ ਵੀ ਜਿਹਦੇ ਹੈਗੇ ਨੇ ਹੋਰ ਡਿਸਟ੍ਰਿਕਟ, ਉਹਨਾਂ ਨੂੰ ਵੀ ਕਹਿੰਦਾ ਵੀ ਸਾਰੇ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਪੱਤਰਕਾਰਾਂ ਦੀਆਂ ਸਮੱਸਿਆਵਾਂ ਦੇ ਲਈ ਇਕਜੁੱਟ ਹੋਈਏ। ਧੰਨਵਾਦ।
ਖੁਸ਼ੀ ਦੀ ਗੱਲ ਹੈ ਕਿ ਮਲੇਰਕੋਟਲਾ ਯੂਨਿਟ ਵੀ ਪੰਜਾਬ ਐਂਡ ਚੰਡੀਗੜ੍ਹ ਯੂਨੀਅਨ ਦੇ ਨਾਲ ਰਲਿਆ ਔਰ ਬਹੁਤ ਖੁਸ਼ੀ ਦੀ ਗੱਲ ਹੈ। ਉਮੀਦ ਕਰਦੇ ਹਾਂ ਕਿ ਸਾਡੀਆਂ ਮੰਗਾਂ ਵੀ ਮੰਨੀਆਂ ਜਾਣਗੀਆਂ ਔਰ ਜੋ ਪੱਤਰਕਾਰਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਉਹ ਵੀ ਨਾਲ ਹੱਲ ਹੋਣਗੀਆਂ। ਇਹਦੇ ਵਿੱਚ ਮੈਡਮ ਬਿੰਦੂ ਸੂਦ ਜੀ ਪ੍ਰੈਜ਼ੀਡੈਂਟ ਹੈ ਇਹ ਮੋਹਾਲੀ ਚੰਡੀਗੜ੍ਹ ਦੇ, ਔਰ ਭੂਸ਼ਣ ਸੂਦ ਜੀ ਸਾਡੇ ਵਿੱਚ ਪਹੁੰਚੇ ਨੇ ਔਰ ਬੜੇ ਸਾਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਕੋਈ ਸਾਡੇ ਨਾਲ ਵੱਡੇ ਬੰਦੇ ਨਾਲ ਆ ਕੇ ਜੁੜਦੇ ਨੇ ਔਰ ਸਾਡੀਆਂ ਮੁਸ਼ਕਲਾਂ ਨੂੰ ਨਾਲ ਲੈ ਕੇ ਬਰਾਬਰ ਹੱਲ ਕਰਨ ਦੇ ਵਿੱਚ ਸਹਾਈ ਹੋਣਗੇ। ਮੈਂ ਸਾਰੇ ਪੱਤਰਕਾਰ ਸਾਥੀਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ, ਖਾਸ ਕਰਕੇ ਭੂਸ਼ਣ ਸੂਦ ਜੀ, ਬਿੰਦੂ ਮੈਡਮ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇੱਥੇ ਮਲੇਰਕੋਟਲਾ ਪਹੁੰਚੇ ਆ ਔਰ ਇੱਕ ਯੂਨਿਟ ਨਵਾਂ ਸਾਡਾ ਉਰੇ ਖੜਾ ਹੋਇਆ ਹੈ ਔਰ ਉਮੀਦ ਹੈ ਕਿ ਅਸੀਂ ਇਹਨਾਂ ਨਾਲ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ ਔਰ ਆਪਣੀਆਂ ਮੁਸ਼ਕਲਾਂ ਦਾ ਹੱਲ ਕਰਾਵਾਂਗੇ।
ਨਵੀਂ
ਟੀਮ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
Thank you.